ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਜੀ? ਹੋਰ Kabutar Kabutar ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਨੇ? ਆਜੋ ਅੱਜ ਦਾ ਨਵਾਂ ਵਲੌਗ ਵੀ ਸਟਾਰਟ ਕਰਦੇ ਆ ਕੋਈ 4-5 ਦਿਨਾਂ ਤੋਂ। ਠੀਕ ਹੈ ਜੀ, ਪੇਪਰ ਚੱਲਦੇ ਪਏ ਤਾਂ ਕਰਕੇ ਨਹੀਂ ਵਲੌਗ ਆਪਣੇ ਆਉਂਦੇ, ਪਰ ਅੱਜ ਦੀ ਛੁੱਟੀ ਸੀਗੀ, ਮੈਂ ਚੱਲ ਅੱਜ ਵਲੌਗ ਤਾਂ ਬਣਾਈਏ ਯਾਰ। ਠੀਕ ਆ ਬਈ, ਤੇ ਬਾਕੀ ਹੁਣ ਹੌਲੀ ਹੌਲੀ ਰੈਗੂਲਰ ਹੋਵਾਂਗੇ ਤੇ ਤਾਂ ਕਰਕੇ, ਤੇ ਨਾਲੇ Kabutar Kabutar ਵਿਖਾਉਣੇ ਆ ਤੁਹਾਨੂੰ, ਨਾਲੇ ਆਪ ਸ਼ੌਂਕ ਕਰਦੇ ਕਬੂਤਰਾਂ ਦਾ। ਠੀਕ ਹੈ ਜੀ। ਹਾਂਜੀ ਬਾਈ, ਗੇਟ ਤਾਂ ਲਿਆ ਖੋਲ ਆਪਾਂ, ਤੇ ਕਿਆ ਬਾਤਾਂ ਨੇ ਉਧਰ। ਸੱਚ ਮੈਂ ਨਾ ਉਹ ਜਿਹੜੀ ਕਬੂਤਰੀ ਨੇ ਉੱਥੇ ਆਂਡਾ ਲਾਇਆ ਸੀਗਾ, ਉਹ ਕਬੂਤਰੀ ਉੱਠ ਗਈ, ਕਿਉਂਕਿ ਉਹ ਦੂਜੀ ਕਬੂਤਰੀ ਦਾ ਆਂਡਾ ਸੀ ਟਿਬਲੀ ਬਾਈ ਵਾਲੀ ਜੋੜੀ ਦਾ, ਤੇ ਕਬੂਤਰੀ ਤੋਂ ਦਿਨ ਜ਼ਿਆਦੇ ਹੋ ਗਏ ਸੀ ਆਂਡੇ ਤੇ, ਤਾਂ ਕਰਕੇ ਖੜੀ ਹੋ ਗਈ ਉਹ, ਉਹਦਾ ਹੀ ਆਂਡੇ ਵਾਲਾ ਬੱਚਾ ਮਰ ਗਿਆ ਸੀ। ਠੀਕ ਹੈ ਜੀ, ਜਿਹੜਾ ਉਹ ਕਬੂਤਰੀ ਦਾ ਆਂਡਾ ਸੀ ਉਹਦੇ ਚੋਂ ਬੱਚਾ ਨਿਕਲਿਆ, ਉਹ ਵਿੱਚ ਹੀ ਮਤਲਬ ਮਰ ਗਿਆ ਸੀ, ਨਿਕਲਿਆ ਨਹੀਂ ਪਾਇਆ, ਨਿਕਲਿਆ ਨਹੀਂ ਗਿਆ ਉਹਦੇ ਤੋਂ, ਤੇ ਕਮਜ਼ੋਰੀ ਦੇ ਕਾਰਨ ਹੁੰਦਾ ਬਈ ਇਹ। ਤੇ ਬਾਕੀ ਫਿਰ ਮੈਂ ਜਿਹੜਾ ਉਹ ਦੂਜੀ ਜੋੜੀ ਦਾ ਆਂਡਾ ਸੀ ਉਹ ਚੱਕ ਕੇ ਫਿਰ ਮੈਂ ਉਸ ਕਬੂਤਰੀ ਜੋੜੀ ਥੱਲੇ ਰੱਖਤਾ। ਮੈਂ ਕਿਹਾ ਚੱਲ ਜੇ ਬਹਿ ਜਾਂਦਾ ਬਾਹਲੀ ਵਧੀਆ ਗੱਲ ਆ, ਪਰ ਕਬੂਤਰੀ ਬਹਿ ਗਈ ਆ, ਬਹੁਤ ਚੰਗੀ ਗੱਲ ਆ ਉਹ ਵੀ। ਠੀਕ ਹੈ ਜੀ, ਕਬੂਤਰਾਂ ਦਾ ਫਿਰ ਤਾਂ ਕਬੂਤਰੀ ਬੈਠੀ ਆ, ਉਹ ਵੀ ਆਂਡਾ ਲਾਉਣ ਵਾਲੀ ਸੀ ਪਰ ਉਹਨੇ ਆਂਡਾ ਲਾਇਆ ਨਹੀਂ ਤੇ ਦੂਜੇ ਆਂਡੇ ਤੇ ਬਹਿ ਗਈ ਆ। ਚੱਲ ਠੀਕ ਆ, ਓਕੇ ਆ ਬਸ। ਤੇ ਇੱਧਰ ਵੇਖੀਏ ਕਿਵੇਂ ਕੀ ਮਾਹੌਲ ਚਾਲ ਆ। ਇੱਧਰ ਵੀ ਇੱਕ ਜੋੜੀ ਆਂਡਾ ਲਾਉਣ ਵਾਲੀ ਸੀ, ਕਬੂਤਰੀ ਜਿਹੜੀ ਛੱਡੀ ਸੀ। ਠੀਕ ਹੈ ਜੀ, ਉਹਨੇ ਆਂਡਾ ਲਾਉਣਾ ਹਜੇ। ਤੇ ਇੱਧਰੋਂ ਰੱਤੇ ਫੁੰਜੇ ਵਾਲਾ ਕੱਢਦੇ ਆ, ਤੇ ਇੱਕ ਆਹ Kabootar, ਇੱਕ ਉਹ ਬੱਚਾ, ਉਹਨਾਂ ਦੋਨਾਂ ਨੂੰ ਉਡਾਉਣੇ ਆ। ਠੀਕ ਹੈ ਜੀ, ਤੇ ਬਾਕੀ ਮੌਸਮ ਅੱਜ ਠੰਡਾ ਹੀ ਹੈ, ਕੋਈ ਜ਼ਿਆਦਾ ਹੈ ਨਹੀਂਗਾ, ਮਤਲਬ ਧੁੱਪ ਧੁੱਪ ਬੱਦਲ ਮੀਂਹ ਵਾਲਾ ਮੌਸਮ ਜਿਹਾ ਹੋਇਆ ਪਿਆ, ਮਤਲਬ ਮੀਂਹ ਮੂੰਹ ਆਉਣਾ ਅੱਜ। ਠੀਕ ਹੈ ਜੀ। ਹਾਂਜੀ ਬਾਈ, ਇੱਧਰ ਆਈ ਜੋੜੀ ਨੇ ਵੀ ਆਂਡਾ ਲਾਤਾ, ਮੈਂ ਹੁਣੇ ਚੈੱਕ ਕੀਤਾ, ਤੇ ਬਾਕੀ ਓਕੇ ਆ। ਹੁਣ Kabootar ਰੱਤੇ ਫੁੰਜੇ ਵਾਲਾ ਕੱਢਦੇ ਆ ਤੇ ਇਹਨਾਂ ਦੋਨਾਂ ਨੂੰ ਉਡਾ ਦਈਏ। ਠੀਕ ਹੈ ਜੀ, ਇੱਕ ਤਾਂ ਆਹ ਪੁੱਤ ਆਇਆ, ਚੱਲ ਬਾਹਰ। ਠੀਕ ਆ ਬਾਈ, ਇੱਥੋਂ ਹੀ ਉਹਲਾ ਛੱਡ ਦਈਏ, ਚੱਲ ਬਈ ਜੇ ਆਓ ਤਾਂ ਹੁਣ ਦੂਜਾ ਉਡਾ ਦਈਏ ਬੱਚਾ ਆ। ਚੱਲ ਪੁੱਤਰਾ, ਇਹ ਕਬੂਤਰੀ ਬਣੂ ਯਾਰ ਬੱਚਾ ਆ, ਜਿੱਥੋਂ ਤੱਕ ਮੇਰੀ ਉਮੀਦ ਹੈ। ਇੱਕ ਮਿੰਟ, ਇੱਕ ਮਿੰਟ, ਚੱਲ ਪੁੱਤ। ਨਾ ਤੇ ਜੀ ਦੋਨੇ ਹੋ ਗਏ। ਠੀਕ ਹੈ ਜੀ, ਪਹਿਲਾਂ ਇੱਕ ਤਾਂ ਪਹਿਲਾਂ ਉਡਾਇਆ ਹੋਇਆ ਸੀ ਤੇ ਓਕੇ ਆ। ਹੁਣ ਇਧਰੋਂ ਆ ਜਾਲ 'ਚ ਪਾ ਦਈਏ Kabootar, ਤੇ ਥੋੜੀ ਜਿਹੀ ਹਰੀ ਟੂਬ ਪਾ ਕੇ, ਅੱਗੇ ਨਾਲ ਤਾਂ ਅੱਖ ਹੁਣ ਰੈਗੂਲਰ ਟੂਬ ਪਾਈ ਹੈ 2 ਦਿਨ, ਹੁਣ ਬਹੁਤ ਫਰਕ ਆ। ਅੱਗੇ ਵਿੱਚੋਂ ਦੀ ਪਾਉਣੋਂ ਹਟ ਜਾਂਦੇ, ਚੇਤਾ ਭੁੱਲ ਜਾਂਦਾ ਸੀ, ਤਾਂ ਕਰਕੇ ਹੁਣ ਨਾਲੇ ਧੁੱਪ ਵੀ ਲਵਾਉਂਦੇ ਆ, 2-3 ਦਿਨ ਹੋ ਗਏ। ਠੀਕ ਹੈ ਜੀ, ਅੱਗੇ ਨਾਲ ਤਾਂ ਫਰਕ ਆ। ਤੇ ਹਾਂਜੀ ਬਈ, ਜਾਲ 'ਚ ਆਪਾਂ ਪਾਤੇ ਜੀ ਬੱਚੇ, ਇੱਕ ਤਾਂ ਰੱਤੇ ਫੁੰਜੇ ਵਾਲਾ ਤੇ ਇੱਕ ਉਹ ਦੂਜਾ ਕਾਲੀਆਂ ਕਾਤਰਾਂ ਵਾਲਾ ਬੱਚਾ। ਠੀਕ ਹੈ ਜੀ, ਚਿੱਟੀਆਂ ਅੱਖਾਂ ਵਾਲਾ, ਉਹ ਤੁਹਾਨੂੰ ਸ਼ੌਂਕ ਕਰਾ ਦਾਂਗੇ ਕੋਈ ਨਾ, ਜੱਟੇ ਬੜੀ ਬਾਈ ਤੋਂ ਲਿਆਂਦੇ ਆ। ਤੇ ਬਾਕੀ ਦੋ Kabootar ਆਪਣੇ ਉੱਤੇ ਲੱਗੇ ਹੋਏ, ਉਹ ਵੀ ਵਿਖਾਵਾਂ ਕਿੱਥੇ ਜਿਆ। ਉਹ ਰੇ ਯਾਰ, ਇੱਥੇ ਠੰਡਾ ਮੌਸਮ ਹੈ ਤਾਂ ਕਰਕੇ। ਔਰ ਇੱਕ ਮਿੰਟ, ਇਹ ਆ ਜਾਂਦੇ ਆ ਆਉਂਦੇ, ਠੀਕ ਆ ਜੀ। ਆ ਉੱਡਦੇ ਫਿਰਦੇ ਆ। ਫੋਨ ਦਾ ਆਪਣੇ ਦਾ ਇੰਨਾ ਹੀ ਜ਼ੂਮ ਹੈ, ਜ਼ੂਮ ਆਪਣੇ ਫੋਨ ਦਾ ਜ਼ੂਮ ਘੱਟ ਹੈ ਜੀ। ਬਾਕੀ ਅੱਜ ਸਕੀਮ ਹੈ ਵੀ ਛਤਰੀ ਲਾ ਦਈਏ, ਨਾਲੇ ਪਰਲੇ ਪਾਸਿਓਂ ਜਿੱਥੇ ਖੁੱਡੇ ਪਾਉਣੇ ਆ ਉੱਥੋਂ ਥਾਂ ਦੀ ਸਾਫ਼ ਸਫਾਈ ਕਰ ਦਈਏ, ਤੇ ਨਾਲੇ ਅੱਜ ਕਬੂਤਰਾਂ ਨੂੰ ਲੱਸੀ ਦੇ ਦਈਏ 20-20 ml ਸਾਰਿਆਂ ਨੂੰ, ਠੀਕ ਹੈ ਜੀ। ਤੇ ਬਾਹ ਕੰਮ ਕਰਨਾ ਅੱਜ ਆਪਾਂ। ਤੇ ਸੱਚ ਗੇਟ ਲਾਉਣਾ ਤਾਂ ਮੈਂ ਭੁੱਲ ਹੀ ਗਿਆ ਸੀ, ਮੂੰਹ ਚੱਕਿਆ ਸੀ ਬਾਹਰ ਨੂੰ। ਇੱਕ ਮਿੰਟ ਗੇਟ ਗੂਟ ਲਾ ਦਈਏ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਬਣਦਾ। ਹਾਂਜੀ ਬਈ ਹੁਣ ਚੱਲੀਏ ਜੀ ਉੱਧਰ ਜਿੱਥੇ ਖੁੱਡੇ ਪਾਉਣੇ, ਤੁਹਾਨੂੰ ਥਾਂ ਥੂੰ ਵਿਖਾਉਣੇ ਆ, ਨਾਲੇ ਇੱਟਾਂ ਉੱਟਾਂ ਕੱਢੀਏ ਯਾਰ, ਥਾਂ ਸਾਫ਼ ਕਰੀਏ ਫਿਰ ਹੀ ਖੁੱਡੇ ਪਾਵਾਂਗੇ, ਠੀਕ ਹੈ ਜੀ। ਇਸ ਜਗ੍ਹਾ ਤੇ ਪਾਉਣੇ ਆ ਟੋਕੇ ਵਾਲੀ ਥਾਂ ਤੇ, ਟੋਕਾ ਚੱਕ ਕੇ ਉਰਾਂ ਕਰਨਾ। ਬਾਕੀ ਉਧਰ ਚਾਲ ਚ ਪਿਜਨਸ ਆਪਣੇ ਦੋ ਤਾਂ ਉੱਡਦੇ ਸੀ, ਉਹ ਵੀ ਵਿਖਾਈ ਦਈਏ ਪਹਿਲਾਂ ਤਾਂ। ਵੇਖਦੇ ਨਹੀਂ ਤਾਂ ਤੂੰ ਲੱਗ ਗਏ ਹੋਣੇ ਆ। ਤੇ ਕਿਹੜਾ ਕਬੂਤਰ ਵਿਖਾਉਣੇ ਆ, ਕਬੂਤਰ ਕੀ ਥਾਂ ਵਿਖਾਉਣੇ ਆ। ਆਹ ਟੋਕਾ ਚੱਕ ਕੇ ਇੱਥੇ ਕਰਨਾ ਇਸ ਜਗ੍ਹਾ ਤੇ, ਆਹ ਇੱਟਾਂ ਉੱਟਾਂ ਜਿਹੀਆਂ ਕੱਢ ਲਈਏ ਥੱਲੋਂ ਆਹ, ਠੀਕ ਹੈ। ਤੇ ਫਿਰ ਉਹ ਥੋੜ੍ਹਾ ਜਿਹਾ ਚੱਕ ਕੇ ਇੱਥੇ ਕਰ ਦਾਂਗੇ, ਟੋਕੇ ਦਾ ਮੂੰਹ ਕਰਨਾ ਇਹਨੂੰ ਘੁਮਾ ਕੇ, ਤੇ ਇੱਥੇ ਵਧੀਆ ਆ ਜੂ, ਐਡਜਸਟ ਹੋ ਜੂ। ਆਹ ਇੱਟਾਂ ਕੱਢ ਕੇ ਇਹ ਆਪਾਂ ਖੁੱਡੇ ਦੇ ਵਿੱਚ ਵਰਤ ਲਾਂਗੇ, ਤੇ ਉਹ ਜਿਹੜੀ ਉਹ ਇੱਟਾਂ ਉਹ ਉੱਥੇ ਆਪਾਂ ਕੁੱਟ ਕੁੱਟ ਦਾਂਗੇ, ਠੀਕ ਹੈ ਜੀ, ਟੋਕੇ ਦੇ ਥੱਲੇ। ਤੇ ਇੱਥੋਂ ਲੈ ਕੇ ਉਹ ਉੱਥੋਂ ਤੱਕ ਖੁੱਡੇ ਪਾਉਣੇ ਆ, ਉਹ ਬੁਰਜੀ ਤੱਕ, ਠੀਕ ਹੈ ਜੀ, ਇੰਨੀ ਥਾਂ 'ਚ। ਤੇ ਦੋ ਖੁੱਡੇ ਪਾਉਣੇ ਆ, ਘੈਂਟ ਖੁੱਡੇ ਪਾਵਾਂਗੇ। ਤੇ ਪਹਿਲਾਂ ਹੁਣ ਮਿੱਟੀ ਮੁੱਟੀ ਉੱਥੋਂ ਇੱਟਾਂ ਉੱਟਾਂ ਕੱਢਦੇ ਆ, ਕਈ ਕੋਈ ਲੈ ਆਈਏ। ਇੱਧਰ ਆਪਣੀਆਂ ਬੱਕਰੀਆਂ, ਇਹ ਵੱਡੀ ਬੱਕਰੀ, ਉਹ ਛੋਟੀ ਬੱਕਰੀ ਸੁੱਕੀ ਧੀ, ਠੀਕ ਹੈ ਜੀ, ਇਹ ਵੀ ਸੂਣ ਵਾਲੀ ਹੈ। ਤੇ ਇੱਧਰ ਆਪਣੀ ਗਾਵਾਂ ਖੜੀਆਂ, ਉਹ ਸੂ ਪਈ ਆ, ਬੱਚਾ ਦਿੱਤਾ, ਠੀਕ ਹੈ ਜੀ। ਤੇ ਆਪਣੀ ਗਾਂ ਸੂ ਪਈ ਹੈ। ਤੇ ਕਬੂਤਰ ਮੈਨੂੰ ਵੇਖਿਆ ਨਹੀਂ ਬਾਈ, ਪਤਾ ਨਹੀਂ ਕਿੱਥੇ ਆ ਯਾਰ, ਤਾਂ ਤੂੰ ਲੱਗੇ ਖੜੇ, ਇੱਕ ਤਾਂ ਅੱਖਾਂ ਸੂਰਜ ਪੈਂਦਾ, ਇੱਕ ਢੂਹੀ ਦੁਖਦੀ ਤਾਂ ਵੇਖਿਆ ਨਹੀਂ ਜਾਂਦਾ। ਹਾਂਜੀ ਬਈ ਕਬੂਤਰ ਆਣ ਕੇ ਬਹਿ ਗਏ, 2 ਵੱਜ ਗਏ ਆ, ਤੜਕੇ 7 ਵਜੇ ਤੇ ਗਏ ਸੀਗੇ ਤੇ ਹੁਣ ਆਣ ਕੇ ਬੈਠੇ ਆ। ਦੇਖੋ ਫੰਗ ਸੱਟ ਕੇ ਬੈਠੇ ਆ, ਠੀਕ ਹੈ ਜੀ। ਬਹੁਤ ਉੱਡਿਆ ਅੱਜ ਤੱਕ ਕਬੂਤਰ, 5-6 ਘੰਟੇ ਉੱਡ ਗਏ। ਹਾਂਜੀ ਬਾਈ ਜੀ, ਕਿਵੇਂ ਹੋ ਜੀ? ਤੇ ਕਬੂਤਰ ਕਬਾਤਰ ਆਪਣੇ ਆਣ ਕੇ ਬਹਿ ਚੁੱਕੇ ਆ ਜੀ। ਪੌੜੀਆਂ, ਇੱਕ ਤਾਂ ਪੌੜੀਆਂ ਤੇ ਬੈਠਾ, ਇੱਕ ਉਹ ਪਿੰਜਰੇ ਤੇ ਆ ਗਿਆ ਬਹਿ ਗਿਆ, ਵੀ ਛਤਰੀ ਨਾ ਲੱਗੀ ਵਿਚਾਰੇ, ਪਾਸੇ ਆਣ ਕੇ ਤਾਂ ਬਹਿਣਗੇ। ਆਪਾਂ ਥੋੜ੍ਹਾ ਜਿਹਾ ਇੱਧਰ ਕੰਮ 'ਚ ਬਿਜੀ ਸੀ, ਕਬੂਤਰਾਂ ਦੇ ਖੁੱਡੇ ਪਾਉਣੇ ਆ, ਥਾਂ ਵਿਹਲਾ ਕੀਤਾ, ਇੱਟਾਂ ਉੱਟਾਂ ਪੱਟੀਆਂ, ਉੱਥੋਂ ਬਹੁਤ ਕੰਮ ਕੀਤਾ, ਅੱਜ ਤਾਂ ਨਜਾਇਜ਼ ਹੀ ਥੱਕ ਗਏ ਆ। ਤਾਂ ਹੁਣ ਕਬੂਤਰ ਕਬੂਤਰ ਵੀ ਅੰਦਰ ਕਰਦੇ ਆ ਜਾ ਕੇ, ਹਜੇ ਨਾ ਕਈ ਨੂੰ ਰੇਤੀ ਰੂਤੀ ਲਾ ਕੇ, ਠੀਕ ਆ ਜੀ, ਉੱਥੋਂ ਮਿੱਟੀ ਮੁੱਟੀ ਚੱਕ ਕੇ ਉਹ ਜਗ੍ਹਾ ਤੋਂ ਮਿੱਟੀ ਪਿੱਛੇ ਨੂੰ ਢਾਲ ਕੇ ਇੱਥੋਂ ਪੂਰਾ ਪ੍ਰੋਪਰ ਥੜਾ ਬਣਾਉਣਾ ਵੀ ਜਿਹੜਾ ਬਹਿਣ ਨੂੰ ਵੀ ਬੰਦਿਆਂ ਨੂੰ ਵੀ ਸੋਹਣਾ ਲੱਗੇ। ਤੇ ਬਸ ਉੱਥੋਂ ਹੁਣ ਨੀਵਾਂ ਕਰ ਦੇਣਾ ਥਾਂ, ਨੀਵਾਂ ਕਰਕੇ ਇੱਧਰ ਨੂੰ ਮਿੱਟੀ ਕਰ ਦੇਣੀ ਆ, ਇੱਧਰ ਮਿੱਟੀ ਕਰਕੇ ਫਿਰ ਥਾਂ ਨੀਵਾਂ ਹੋ ਜੂਗਾ, ਖੁੱਡੇ ਉੱਚੇ ਹੋ ਜਾਣਗੇ, ਠੀਕ ਹੈ ਜੀ। ਤੇ ਤਾਂ ਕਰਕੇ ਆਪਾਂ ਕੰਧ ਦੇ ਬਰਾਬਰ ਬਰਾਬਰ ਆਪਾਂ ਕੰਧ ਦੇ ਬਰਾਬਰ ਛੱਤ ਪਾ ਦੇਣੀ ਹੈ, ਜਿੱਥੇ ਕੰਧ ਇੰਨੇ ਇੰਨੇ ਉੱਚੇ ਪਾਉਣੇ ਆ, ਠੀਕ ਆ ਬਈ। ਤੇ ਆਹੀ ਕਰਨਾ, ਹਜੇ ਖੁੱਡੇ ਤਾਂ ਹਜੇ 5-7 ਦਿਨ ਲੱਗ ਜਾਣਗੇ, ਪੇਪਰਾਂ ਤੋਂ ਬਾਅਦ ਪਾਵਾਂਗੇ, ਪਰ ਪਹਿਲਾਂ ਆਪਾਂ ਥਾਂ ਥੂੰ ਰੈਡੀ ਕਰਕੇ ਰੱਖੀਏ, ਇੱਟਾਂ ਉੱਟਾਂ ਰੈਡੀ ਕਰਕੇ ਰੱਖੀਏ ਤੇ ਬਾਰੀਆਂ ਬੂਰੀਆਂ ਬਣਵਾ ਕੇ ਰੱਖੀਏ ਵੀ ਜਿਹੜੇ ਸਿੱਧਾ ਆਪਾਂ ਖੁੱਡੇ ਪਾਉਣ ਹੀ ਲੱਗ ਜਾਈਏ।
ਤਾਂ ਕਰਕੇ ਫਿਰ ਅੱਜ ਮੈਂ ਵਿਹਲਾ ਸੀਗਾ, ਮੈਂ ਚੱਲ ਟੋਕਾ ਪਰਾਂ ਕਰ ਦਿੰਨੇ ਆ, ਉੱਥੋਂ ਇੱਟਾਂ ਉੱਟਾਂ ਗੰਦ ਪਾਲੇ ਆ ਪਿਆ ਬਾਹਲਾ, ਉਹ ਕੱਢ ਦਿੰਨੇ, ਮਿੱਟੀ ਮੁੱਟੀ ਰੇਤੀ ਰੂਤੀ ਪਈ ਉਹ ਚੱਕ ਕੇ ਨੀਵੀਂ ਕਰ ਦਿੰਨੇ ਆ ਥਾਂ। ਫਿਰ ਇੱਕ ਦਿਨ 'ਚ ਤਾਂ ਨਹੀਂ ਸਾਰਾ ਕੁਝ ਹੋਣਾ, ਤੇ ਹੌਲੀ ਹੌਲੀ ਫਿਰ ਨਾਲ ਥਾਂ ਸਾਫ਼ ਕਰ ਦਿੰਦੇ ਆ। ਜਿਵੇਂ ਹੁਣ ਥਾਂ ਸਾਫ਼ ਪਿਆ ਹੋਇਆ, ਸਾਰਾ ਕੰਮ ਰੈਡੀ ਹੋਇਆ, ਜਿਵੇਂ ਇੱਟਾਂ ਉੱਟਾਂ ਸਾਰੀਆਂ ਫਿਰ ਉਹ ਉੱਪਰਲੇ ਖੁੱਡੇ 'ਤੇ ਸੱਬਲ ਚਲਾ ਕੇ, ਮਤਲਬ ਖੁੱਡਾ ਢਾਹ ਕੇ ਉੱਧਰੋਂ ਇੱਟਾਂ ਚੱਕ ਕੇ ਤੇ ਇੱਧਰ ਇੱਟਾਂ ਲਾਉਣੀਆਂ ਹੀ ਆ, ਬਸ ਖੁੱਡਾ ਹੀ ਪਾਉਣਾ ਵੀ ਥਾਂ ਥੂੰ ਸਾਫ਼ ਕਰਨ ਵਾਲਾ ਨਾ ਹੋਇਆ, ਨੀਹਾਂ ਨੂੰਹਾਂ ਪੱਟ ਕੇ ਰੱਖ ਦਾਂਗੇ ਆਪਾਂ, ਮਾੜਾ ਮਾੜਾ ਕੰਮ ਬਸ ਖਿੱਚ ਕੇ ਰੱਖਣਾ ਕੰਮ ਯਾਰ, ਐਂ ਨਹੀਂ ਵੀ ਲੇਟ ਹੋ ਜਾਈਏ। ਬਸ 10-15 ਦਿਨਾਂ ਦੇ ਵਿੱਚ ਵਿੱਚ ਖੁੱਡੇ ਪਾ ਕੇ ਰੈਡੀ ਕਰ ਦੇਣੇ ਆ। 20ਵੇਂ ਦਿਨ ਵਿੱਚ ਕਬੂਤਰ ਛੱਡ ਦੇਣੇ, 5 ਦਿਨ ਖੁੱਡੇ ਤੇ ਲਾਉਣੇ ਆ, ਚੰਗੇ ਲਪਾਈ ਕਰਨੀ ਆ, ਵਿੱਚ ਆਲ੍ਹਣੇ ਬਣਾਉਣੇ ਆ, ਛੱਤ ਛੁੱਤ ਚੰਗੀ ਪਾਉਣੀ ਆ, ਸਾਰਾ ਕੰਮ ਆਲ ਓਕੇ ਡਨ ਕਰ ਦੇਣਾ। ਆਹ ਦੇਖ ਲਓ ਜੀ, ਇਹੋ ਜਿਹਾ ਥਾਂ ਗੰਦਾ ਬਿੱਲਾ, ਉਹ ਮਿੱਟੀ ਸਾਰੀ ਚੱਕ ਕੇ ਨਾ ਥੱਲੋਂ ਉਹ ਸਾਫ਼ ਕਰ ਦਿੰਨੇ ਆ। ਤੇ ਉਧਰ ਆਪਣੇ ਕਬੂਤਰ ਆਣ ਕੇ ਬਹਿ ਗਏ ਆ ਜਾਲ ਤੇ, ਉਹਨਾਂ ਨੂੰ ਚੱਕ ਕੇ ਖੁੱਡੇ 'ਚ ਕਰ ਦਿੰਨੇ ਆ। ਬਾ ਇੰਨਾ ਕੰਮ ਆ, ਇੱਟਾਂ ਉੱਟਾਂ ਪੱਟੀਆਂ, ਇੰਨੀਆਂ ਇੱਟਾਂ ਉੱਥੋਂ ਹੀ ਨਿਕਲੀਆਂ ਬਈ ਇੰਨੇ ਥਾਂ 'ਚੋਂ, ਟੋਕੇ ਦੇ ਥੱਲੇ ਲੱਗੀਆਂ ਲੁੱਗੀਆਂ ਹੋਈਆਂ ਸੀਗੀਆਂ, ਤਾਂ ਕਰਕੇ ਬਸ ਥੱਕ ਗਏ ਆ। ਹੁਣ ਮਿੱਟੀ ਮੁੱਟੀ ਪਰਾਂ ਕਰ ਦਈਏ, ਨਾਲੇ ਕਬੂਤਰ ਲਾਇਆ ਹੀ ਆ, ਫੋਨ ਦੀ ਬੈਟਰੀ ਡਾਊਨ ਹੀ ਆ। ਠੀਕ ਹੈ ਜੀ, ਕੈਮਰੇ ਤੇ ਬੈਟਰੀ ਨੇ ਨਹੀਂ ਕੱਢਣਾ, ਤਾਂ ਕਰਕੇ ਕੈਮਰਾ ਕੇਰਾ ਬੰਦ ਕਰਦੇ ਆ, ਕਬੂਤਰ ਕਬਾਤਰ ਅੰਦਰ ਕਰ ਦਿੰਦੇ ਆ। ਠੀਕ ਹੈ ਜੀ, ਫਿਰ ਤੁਹਾਡੇ ਨਾਲ ਕੰਟੀਨਿਊ ਕਰਦੇ ਆ। ਹਾਂਜੀ ਬਈ, ਤੇ ਹੁਣ ਹੋ ਚੁੱਕਿਆ ਹਨੇਰਾ, ਅਮਨੀਤ ਘਰੋਂ ਲਿਆਂਦਾ ਫੋਨ ਚਾਰਜ ਕਰਕੇ, ਲਾਈਟ ਜਾ ਵੜੀ ਸੀ ਉਦੋਂ, ਹੁਣ ਤੜਕੇ ਦੀ ਲਾਈਟ ਗਈ ਹੈ, ਤੜਕੇ ਦਾ ਫੋਨ ਚਾਰਜ ਸੀ, ਉਦੋਂ ਮੁੜ ਕੇ ਫੋਨ ਵੀ ਬੰਦ ਹੋ ਗਿਆ, ਤੇ ਹੁਣ ਚਾਰਜ ਕਰਕੇ ਲਿਆਂਦਾ ਅਮਨੀਤ ਕੇ ਇਨਵਰਟਰ ਤੋਂ। ਤੇ ਹੁਣ ਦਾਣੇ ਦੂਣੇ ਪਾ ਦਈਏ, ਦਾਣੇ ਤਾਂ ਪਏ ਸੀ, ਪਾਣੀ ਪਾਉਣਾ ਇਕੱਲਾ, ਕਬੂਤਰ ਤਾਂ ਊਂ ਤਾਂ ਰੱਜੇ ਹੋਣੇ ਆ। ਠੀਕ ਆ ਜੀ, ਬਾਕੀ ਉਹ ਲਾਈਟ ਆਉਣ ਵਾਲੀ ਆ ਵਾ, ਘੰਟੇ ਪੌਣੇ ਘੰਟੇ ਤੱਕ ਲਾਈਟ ਆ ਜਾਣਾ ਆ। ਠੀਕ ਹੈ ਜੀ, ਤੇ ਇੱਧਰ ਕੀ ਬੈਠੇ ਕੀ ਕੀ ਕਰੀ ਜਾਂਦੇ ਆ, ਹੁਣ ਵੇਖਦੇ ਹੁਣ ਕਬੂਤਰ I hope ਧੁੰਦਲੇ ਧੁੰਦਲੇ ਜੇ। ਇੱਧਰ ਕਬੂਤਰ ਦਾਣੇ ਵੀ ਖਾਣ ਲੱਗ ਗਿਆ ਵਿਚਾਰਾ, ਭੁੱਖਾ ਰੱਤੇ ਹੁੰਝੇ ਵਾਲਾ ਆਪਣਾ। ਠੀਕ ਹੈ ਜੀ, ਇੱਧਰ ਵੇਖੀਏ ਆਂਡਾ ਦੂਜਾ ਨਹੀਂ ਲਾਇਆ ਹਜੇ ਤੱਕ, ਇੱਧਰ ਆ ਜੋੜੀ ਨੇ ਆਂਡਾ ਲਾਇਆ। ਠੀਕ ਹੈ ਜੀ, ਬਾਕੀ ਆ ਬੱਚਾ ਬੈਠਾ ਜੀ, ਬੱਚਾ ਕਰੋ ਚੈੱਕ, ਕਿਆ ਬਾਤਾਂ ਨੇ। ਉਹ ਇਕੱਲਾ ਦਾਣੇ ਪਾਏ ਖਾ ਪਾਏ ਪੂਏ ਆ, ਦਾਣੇ ਦੂਣੇ ਤਾਂ ਆਪੇ ਖਾ ਲੈਣਗੇ, ਪਾਣੀ ਪੂਣੀ ਪਾ ਦਈਏ। ਠੀਕ ਹੈ ਜੀ, ਪਾਣੀ ਚੈੱਕ ਕਰ ਲਾਂ ਮੈਂ ਇੱਧਰਲਾ, 100% ਤਾਂ ਸਾਫ਼ ਹੀ ਪਿਆ, ਤੁਸੀਂ ਆਪ ਹੀ ਚੈੱਕ ਕਰ ਲਓ ਵੀ ਜ਼ਰੂਰਤ ਹੋਊਗੀ ਕਿ ਨਹੀਂ, ਪਰ ਤਾਂ ਵੀ ਆਪਾਂ ਚੇਂਜ ਕਰ ਹੀ ਦਿੰਨੇ ਆ। ਠੀਕ ਹੈ ਜੀ, ਪਾਣੀ ਦੀ ਘੋਲ ਨਹੀਂ ਆ, ਲਾ ਦਈਏ ਗੇਟ ਇਹਨੂੰ ਡੋਲ ਕੇ ਤੇ ਭਰ ਲਈਏ। ਐ ਕਿਆ ਬਾਤਾਂ ਨੇ। ਚਲੋ ਜੀ, ਇਹਦੇ 'ਚ ਪਾ ਲਿਆ ਪਾਣੀ ਤੇ ਲੱਸੀ ਬਈ ਆਪਾਂ ਕੱਲ੍ਹ ਨੂੰ ਦੇਵਾਂਗੇ, ਅੱਜ ਫਿਰ ਲਾਈਟ ਲੂਟ ਹੀ ਹੈ ਨਹੀਂ ਸੀ, ਮੈਂ ਵੀਡੀਓ ਬਣਾਵਾਂਗੇ ਨਾਲੇ ਦੱਸਾਂਗੇ, ਤੇ ਕੱਲ੍ਹ ਨੂੰ ਦੇਵਾਂਗੇ ਲੱਸੀ। ਲੱਸੀ ਅੰਦਰੋਂ ਕਬੂਤਰ ਦੇ ਗਰਮੀ ਕੱਢ ਦਿੰਦੀ ਹੈ, ਲਾਈਟ 'ਚ ਪੱਖਾ ਲਾ ਕੇ ਫਿਰ ਗਈ ਆ ਆਈ ਸੀ ਵਿੱਚ ਦੀ। ਲੱਸੀ ਕਬੂਤਰ ਦੇ ਅੰਦਰੋਂ ਗਰਮੀ ਗੁਰਮੀ ਕੱਢ ਦਿੰਦੀ ਹੈ, ਜਿਹਦੇ ਨਾਲ ਮੇਰਾ ਬਿੱਠਾ ਸਹੀ ਮਾਰਨ ਲੱਗ ਜਾਂਦਾ। ਠੀਕ ਹੈ ਜੀ, ਕਬੂਤਰ ਦੇ ਅੰਦਰ ਜਿਵੇਂ ਗਰਮੀ ਗੁਰਮੀ ਪੈ ਜਾਂਦੀ, ਤਾਂ ਕਰਕੇ ਵਿੱਚ ਬੀਕਾਸੂਲ ਦਾ ਕੈਪਸੂਲ ਪਾ ਕੇ ਤੇ ਤਾਂ ਕਰਕੇ ਦੇਣੀ ਆ। ਬਾਕੀ ਆਪਾਂ ਐ ਨਹੀਂ ਕਹਿੰਦੇ ਵੀ ਤੁਸੀਂ ਵੀ ਦਿਓ, ਜੇ ਚੰਗੀ ਲੱਗਦੀ ਦੇ ਦਿਓ, ਨਹੀਂ ਤਾਂ ਰਹਿਣ ਦਿਓ। ਆਪਾਂ ਆਪਦੇ ਕਬੂਤਰਾਂ ਦਾ ਟਰੀਟਮੈਂਟ ਕਰਨਾ, ਤੁਸੀਂ ਨਾ ਕਰੋ, ਤੁਹਾਨੂੰ ਕੋਈ ਕਿਸੇ ਨੇ ਕਿਹਾ ਨਹੀਂਗਾ, ਠੀਕ ਹੈ ਜੀ। ਮੁੜ ਕੇ ਵਿੱਚ ਕਈ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਤੂੰ ਐਂ ਐਵੇਂ ਐਂ ਦੱਸਦਾ ਨਾ ਜੇ ਤੂੰ ਵੱਡਾ ਹੋ। ਵੀ ਵੇਖਣੀ ਹੁੰਦੀ ਵੀਡੀਓ ਵੇਖ ਲਿਆ ਕਰੋ, ਨਹੀਂ ਵੇਖਣੀ ਹੁੰਦੀ ਨਾ ਦੇਖਿਆ ਕਰੋ। ਜੇ ਕਰਕੇ ਦੇਖਣਾ ਹੁੰਦਾ ਕਰ ਲਿਆ ਕਰੋ। ਆਪਾਂ ਤਾਂ ਆਪਦੇ ਕਬੂਤਰਾਂ 'ਤੇ ਕਰਕੇ ਦੇਖਾਂਗੇ, ਜੇ ਐਕਸਪੈਰੀਮੈਂਟ ਕਰਾਂਗੇ ਬਈ ਤਾਂ ਹੀ ਨੌਲੇਜ ਆਊਗੀ, ਠੀਕ ਹੈ ਜੀ। ਤੇ ਉਹ ਨੌਲੇਜ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਤੁਸੀਂ ਕਹਿੰਦੇ ਹੋ ਆਏ ਆ, ਆਪਾਂ ਅੱਗੇ ਤੋਂ ਨਹੀਂ ਕਰਦੇ, ਠੀਕ ਹੈ ਜੀ। ਬਾਕੀ ਓਕੇ ਆ।